ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ 6 ਅਗਸਤ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਜਿਵੇਂ ਕੱਲ੍ਹ ਵੀ ਦੱਸਿਆ ਹੋਇਆ ਸੀਗਾ ਕਿ ਜ਼ਿਆਦਾਤਰ ਇਲਾਕਿਆਂ ਦਾ ਮੌਸਮ ਸਵੇਰ ਵੇਲੇ ਨੂੰ ਸਾਫ਼ ਰਹਿਣ ਦੀ ਸੰਭਾਵਨਾ ਹੈ। ਅੱਜ ਵੀ ਮੌਸਮ ਉਸੇ ਤਰ੍ਹਾਂ ਦਾ ਹੀ ਰਹਿਣ ਦੀ ਸੰਭਾਵਨਾ ਹੈ। ਜ਼ਿਆਦਾਤਰ ਇਲਾਕਿਆਂ ਦਾ ਮੌਸਮ ਸਾਫ਼, ਧੁੱਪ ਨਿਕਲੀ ਰਹੇਗੀ ਸਵੇਰ ਵੇਲੇ। ਹਲਕੀ ਹਲਕੀ ਬੱਦਲਵਾਈ ਲਗਾਤਾਰ ਪੰਜਾਬ ਦੇ ਉੱਪਰ ਬਣਦੀ ਰਹੇਗੀ ਅੱਜ। ਸੋ ਜੇਕਰ ਦੂਸਰੀ ਤਰਫ ਗੱਲ ਕਰੀਏ ਤਾਂ ਚਿਪਚਿਪੀ ਗਰਮੀ ਤੋਂ ਲਗਾਤਾਰ ਰਾਹਤ ਬਣੀ ਹੋਈ ਹੈ। ਪੰਜਾਬ ਦੇ ਨਾਲੋਂ ਇਸ ਵਾਰ ਰਾਜਸਥਾਨ ਦੇ ਵਿੱਚ ਵਧੇਰੇ ਮੀਂਹ ਪੈ ਰਹੇ ਹਨ। ਅੱਜ ਵੀ ਉਹਨਾਂ ਦੇ ਬਹੁਤ ਸਾਰੇ ਖੇਤਰਾਂ ਦੇ ਵਿੱਚ ਕੱਲ੍ਹ ਵਾਂਗੂ ਭਾਰੀ ਮੀਂਹ ਪੈਣ ਦੀ ਸੰਭਾਵਨਾ ਬਣੀ ਹੋਈ ਹੈ, ਪਰ ਉਸ ਦਾ ਅਸਰ ਪੰਜਾਬ ਉੱਪਰ ਲਗਾਤਾਰ ਹੋ ਰਿਹਾ ਹੈ। ਅੱਜ ਵੀ ਪੰਜਾਬ ਦੇ ਵਿੱਚ ਟੁੱਟਵੇਂ ਤੌਰ 'ਤੇ ਮੀਂਹ ਪੈਣ ਦੀ ਸੰਭਾਵਨਾ ਰਹੇਗੀ। ਖਾਸ ਕਰਕੇ ਮਾਲਵੇ ਦੇ ਏਰੀਏ ਵਿੱਚ ਵਧੇਰੇ ਰਹਿਣ ਦੀ ਸੰਭਾਵਨਾ ਹੈ। ਉਹ ਫਿਰੋਜ਼ਪੁਰ ਜ਼ਿਲ੍ਹਾ ਵੀ ਹੋ ਸਕਦਾ ਹੈ, ਮੁਕਤਸਰ ਵੀ ਹੋ ਸਕਦਾ ਹੈ, ਅਬੋਹਰ ਵੀ ਹੋ ਸਕਦਾ ਹੈ, ਬਰਨਾਲਾ, ਬਠਿੰਡਾ, ਮਾਨਸਾ, ਸਰਦੂਲਗੜ੍ਹ ਜਾਂ ਪਟਿਆਲਾ, ਰਾਜਪੁਰਾ, ਇਹ ਕੁਝ ਵੀ ਇਲਾਕੇ ਹੋ ਸਕਦੇ ਹਨ ਜਿਨ੍ਹਾਂ ਦੇ ਵਿੱਚ ਅੱਜ ਦੁਪਹਿਰ ਤੋਂ ਬਾਅਦ ਮੀਂਹ ਪੈਣ ਦੀ ਸੰਭਾਵਨਾ ਬਣ ਸਕਦੀ ਹੈ। ਦੂਸਰੀ ਤਰਫ ਹੁਸ਼ਿਆਰਪੁਰ, ਰੂਪਨਗਰ, ਅਨੰਦਪੁਰ ਸਾਹਿਬ, ਰੋਪੜ, ਮੋਹਾਲੀ, ਇਹਨਾਂ ਇਲਾਕਿਆਂ ਦੇ ਵਿੱਚ ਵੀ ਦੁਪਹਿਰ ਜਾਂ ਦੁਪਹਿਰ ਤੋਂ ਬਾਅਦ ਟੁੱਟਵੇਂ ਤੌਰ 'ਤੇ ਕੱਲ੍ਹ ਵਾਂਗੂ ਛਰਾਟੇ ਲੱਗ ਸਕਦੇ ਹਨ। ਦੂਸਰੀ ਤਰਫ ਗੱਲ ਕਰੀਏ ਤਾਂ ਬਾਕੀ ਪੰਜਾਬ ਦੇ ਵਿੱਚ ਟੁੱਟਵੇਂ ਤੌਰ 'ਤੇ ਮੀਂਹ ਪੈ ਸਕਦੇ ਹਨ। ਕੱਲ੍ਹ ਤੋਂ ਮੀਂਹਾਂ ਦੀ ਵਾਪਸੀ ਹੋਵੇਗੀ। 7-8 ਤਰੀਕ ਨੂੰ ਪੰਜਾਬ ਦੇ ਜ਼ਿਆਦਾਤਰ ਹਿੱਸਿਆਂ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਬਣ ਰਹੀ ਹੈ। 50 ਤੋਂ 60% ਇਲਾਕਿਆਂ ਦੇ ਵਿੱਚ ਕੱਲ੍ਹ ਤੋਂ ਬਾਅਦ ਮੀਂਹ ਪੈ ਸਕਦਾ ਹੈ।